ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਅੱਜ ਚੰਡੀਗੜ੍ਹ ਨੂੰ ਮਿਲੇਗਾ ਨਵਾਂ ਮੇਅਰ, ਚੋਣ ਪ੍ਰਕਿਰਿਆ ਹੋਈ ਸ਼ੁਰੂ। ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਨਾਲ ਲੜ ਰਹੇ ਮੇਅਰ ਚੋਣ। ਚੰਡੀਗੜ੍ਹ ਮੇਅਰ ਚੋਣ ਦੇ ਚਲਦੇ ਆਮ ਆਦਮੀ ਪਾਰਟੀ ਦੇ ਤੇਰਾਂ ਅਤੇ ਕਾਂਗਰਸ ਦੇ ਹਨ ਛੇ ਕੌਂਸਲਰ। ਆਮ ਆਦਮੀ ਪਾਰਟੀ ਲਈ ਮੇਅਰ ਲਈ ਪ੍ਰੇਮਲਤਾ ਹਨ ਉਮੀਦਵਾਰ ਅਤੇ ਭਾਜਪਾ ਵੱਲੋਂ ਹਰਪ੍ਰੀਤ ਕੌਰ ਬਬਲਾ ਦੇ ਰਹੇ ਹਨ ਟੱਕਰ। ਡਿਪਟੀ ਮੇਅਰ ਦੀ ਸੀਟ ਲਈ ਭਾਜਪਾ ਵੱਲੋਂ ਲਖਬੀਰ ਸਿੰਘ ਅਤੇ ਕਾਂਗਰਸ ਵੱਲੋਂ ਤਰੁਣਾ ਮਹਿਤਾ ਵਿੱਚ ਹੈ ਮੁਕਾਬਲਾ। ਸੀਨੀਅਰ ਡਿਪਟੀ ਮੇਅਰ ਲਈ ਭਾਜਪਾ ਵੱਲੋਂ ਵਿਮਲਾ ਦੂਬੇ ਅਤੇ ਕਾਂਗਰਸ ਵੱਲੋਂ ਜਸਬੀਰ ਸਿੰਘ ਬੰਟੀ ਲੜ ਰਹੇ ਹਨ ਚੋਣ। ਸੁਪਰੀਮ ਕੋਰਟ ਨੇ ਚੰਡੀਗੜ੍ਹ ਮੇਅਰ ਚੋਣ ਦੀ ਪ੍ਰਕਿਰਿਆ ਤੇ ਸਖਤ ਨਜ਼ਰ ਰੱਖਣ ਦੇ ਦਿੱਤੇ ਆਦੇਸ਼। ਚੰਡੀਗੜ੍ਹ ਨਗਰ ਨਿਗਮ ਦੇ ਬਾਹਰ ਸੁਰੱਖਿਆ ਦੇ ਕੀਤੇ ਗਏ ਕੜੇ ਇੰਤਜ਼ਾਮ, ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਕੀਤੀ ਗਈ ਤਾਇਨਾਤ। ਨਗਰ ਨਿਗਮ ਦੇ ਬਾਹਰ ਬੈਰੀਕੇਡਿੰਗ ਲਗਾ ਕੇ ਰਸਤਾ ਕੀਤਾ ਗਿਆ ਬੰਦ ਅਤੇ ਆਊਟਸਾਈਡਰਾਂ ਲਈ ਐਂਟਰੀ ਕੀਤੀ ਗਈ ਬੰਦ। ਚੰਡੀਗੜ੍ਹ ਵਿਖੇ ਮੇਅਰ ਚੋਣ ਦੇ ਚਲਦੇ ਹਾਈ ਕੋਰਟ ਦੇ ਰਿਟਾਇਰਡ ਜੱਜ ਜੈਸ਼ਰੀ ਠਾਕੁਰ ਹਨ ਆਬਜ਼ਰਵਰ। ਚੰਡੀਗੜ੍ਹ ਵਿਖੇ ਪ੍ਰੀਸਾਈਡਿੰਗ ਅਫਸਰ ਰੱਖਣਗੇ ਮੇਅਰ ਚੋਣਾਂ ਤੇ ਨਜ਼ਰ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।